ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤਾਂ ਦੋਸਤੋ, ਕਿਵੇਂ ਹੋ ਜੀ ਤੁਸੀਂ? ਉਮੀਦ ਕਰਦੀ ਹਾਂ ਜੀ ਸਾਰੇ ਠੀਕ ਠਾਕ ਹੋਵੋਗੇ। ਤਾਂ ਜੀ ਅੱਜ ਜੀ ਸਾਡੀ ਵੀਡੀਓ ਹੋਣ ਵਾਲੀ ਹੈ ਲੁਧਿਆਣੇ ਦੇ ਹੋਲਸੇਲ ਬਾਜ਼ਾਰਾਂ ਦੀ, ਜਿਹੜਾ ਲੁਧਿਆਣੇ ਦਾ ਮੇਨ ਗੜ੍ਹ ਹੈ ਜੀ ਹੋਲਸੇਲ ਬਾਜ਼ਾਰ, ਜਿੱਥੇ ਸਭ ਤੋਂ ਵੱਧ ਨੇ ਲੁਧਿਆਣੇ ਵਿੱਚ। ਅੱਜ ਅਸੀਂ ਤੁਹਾਨੂੰ ਉਹੀ ਸਾਰੀ ਮਾਰਕੀਟ ਬਾਰੇ ਹੀ ਦੱਸਾਂਗੇ। ਤਾਂ ਇਹ ਹੈ ਜੀ ਲੁਧਿਆਣੇ ਦੀ ਫੀਲਡਗੰਜ ਮਾਰਕੀਟ, ਜਿੱਥੇ ਕਿ ਜੀ ਜਿੰਨੇ ਵੀ ਤੁਹਾਨੂੰ ਇੱਥੇ ਕੂਚੇ ਦਿਖ ਰਹੇ ਨੇ, ਕੂਚਿਆਂ ਤੋਂ ਮੀਨਸ ਗਲੀਆਂ, ਜਿੰਨੀਆਂ ਵੀ ਤੁਹਾਨੂੰ ਇੱਥੇ ਗਲੀਆਂ ਦਿਖਣਗੀਆਂ, ਸਾਰੀ ਦੀਆਂ ਸਾਰੀਆਂ ਹੋਲਸੇਲ ਦੁਕਾਨਾਂ ਏ, ਹੋਲਸੇਲ ਮਾਰਕੀਟਸ ਨੇ। ਇੱਥੇ ਤੁਹਾਨੂੰ ਰਸੋਈ ਦੇ ਸਮਾਨ ਤੋਂ ਲੈ ਕੇ ਮਨਿਆਰੀ ਦੇ ਸਮਾਨ ਤੱਕ, ਕੱਪੜਿਆਂ ਤੋਂ ਲੈ ਕੇ ਆਪਣੇ ਜਿੰਨੇ ਵੀ ਹੋਰ ਛੋਟਾ ਮੋਟਾ ਸਾਰਾ ਮਟੀਰੀਅਲ ਸਮਾਨ ਹੁੰਦਾ, ਉਹ ਸਾਰਾ ਤੁਹਾਨੂੰ ਗੜ੍ਹ ਇਸੇ ਮਾਰਕੀਟ ਵਿੱਚ ਦਿਖੇਗਾ। ਤਾਂ ਜੀ ਲੁਧਿਆਣੇ ਦੀ ਸਭ ਤੋਂ ਵੱਡੀ ਮਾਰਕੀਟ ਹੈ ਔਰ ਸਭ ਤੋਂ ਪੁਰਾਣੀ ਮਾਰਕੀਟ ਹੈ। ਤਾਂ ਦੇਖੋ ਜੀ, ਜਿੱਧਰ ਨੂੰ ਵੀ ਅਸੀਂ ਮੋੜ ਮੁੜਦੇ ਹਾਂ, ਸਾਰੇ ਪਾਸੇ ਹੀ ਤੁਹਾਨੂੰ ਦੁਕਾਨਾਂ ਹੀ ਦੁਕਾਨਾਂ ਦਿਖਣਗੀਆਂ। ਇਹ ਸਾਰੀਆਂ ਦੁਕਾਨਾਂ ਹੋਲਸੇਲ ਦੁਕਾਨਾਂ ਨੇ, ਬਟ ਉਰੇ ਰਿਟੇਲ ਦਾ ਸਮਾਨ ਵੀ ਮਿਲਦਾ ਹੈ। ਜਿਵੇਂ ਮੰਨ ਲਓ ਕਿਸੇ ਨੇ ਥੋੜ੍ਹਾ ਬਹੁਤਾ ਲੈਣਾ, ਉਹ ਵੀ ਇਹ ਹੋਲਸੇਲ ਰੇਟ 'ਤੇ ਹੀ ਦੇ ਦਿੰਦੇ ਨੇ, ਚਾਹੇ ਅੰਡਰਗਾਰਮੈਂਟਸ ਹੋਵੇ, ਚਾਹੇ ਰਸੋਈ ਦੇ ਜਿਵੇਂ ਕੋਈ ਪੌਣੇ, ਡੱਬੇ, ਇਸ ਤਰ੍ਹਾਂ ਮਤਲਬ ਆ ਮਹਿੰਦੀਆਂ ਦੇ ਪੈਕਟ ਹੋਏ, ਮਨਿਆਰੀ ਦਾ ਸਮਾਨ ਹੋਇਆ, ਚੂੜੀਆਂ ਹੋਈਆਂ, ਜਿੰਨਾ ਵੀ ਸਮਾਨ ਹੈ ਸਾਰੇ ਦਾ ਸਾਰਾ ਜੀ ਹੋਲਸੇਲ ਤੁਹਾਨੂੰ ਲੁਧਿਆਣੇ ਦੀ ਇਸੇ ਮਾਰਕੀਟ ਵਿੱਚ ਅਵੇਲੇਬਲ ਹੋਵੇਗਾ ਜੀ। ਇਹ ਜੀ ਅਗਰ ਮੈਂ ਤੁਹਾਨੂੰ ਇਸ ਦਾ ਐਡਰੈਸ ਬਾਰੇ ਦੱਸਾਂ ਤਾਂ ਜੀ ਜਿਹੜੀ ਲੁਧਿਆਣੇ ਦੀ ਜਾਮਾ ਮਸਜਿਦ ਹੈ, ਉਸ ਦੇ ਬਿਲਕੁਲ ਸਾਹਮਣੇ ਹੀ ਇਹ ਜਿੰਨੇ ਵੀ ਤੁਹਾਨੂੰ ਇੱਥੇ ਕੂਚੇ ਦਿਖਣਗੇ, ਗਲੀਆਂ ਦਿਖਣਗੀਆਂ, ਸਭ ਤੁਹਾਨੂੰ ਇੱਥੇ ਸਾਰੀਆਂ ਮੀਨਸ ਜਿੰਨੀ ਵੀ ਮਾਰਕੀਟ ਹੈ, ਸਭ ਜੀ ਹੋਲਸੇਲ ਮਾਰਕੀਟ ਹੋਣ ਵਾਲੀ ਹੈ। ਤਾਂ ਜੀ ਵੀਡੀਓ ਥੋੜ੍ਹੀ ਬਹੁਤੀ ਮਤਲਬ ਅੱਜ ਹਿੱਲੇਗੀ ਡੁੱਲੇਗੀ, ਕਿਉਂਕਿ ਮੈਂ ਚਲਾ ਰਹੀ ਸੀਗੀ ਐਕਟਿਵਾ ਔਰ ਵੀਡੀਓ ਬਣਾ ਰਹੀ ਹੈ ਮੇਰੀ ਬੇਟੀ, ਇਸ ਵਜ੍ਹਾ ਕਰਕੇ, ਕਿਉਂਕਿ ਉਹ ਪਹਿਲੀ ਵਾਰੀ ਉਸਨੇ ਵੀਡੀਓ ਬਣਾਈ, ਤਾਂ ਫਿਰ ਥੋੜ੍ਹਾ ਇਗਨੋਰ ਕਰਿਓ। ਬਸ ਤੁਹਾਨੂੰ ਸਾਡਾ ਸਿਰਫ ਅੱਜ ਦਿਖਾਉਣ ਦਾ ਮੋਟਿਵ ਇਹੀ ਹੈ ਕਿ ਲੁਧਿਆਣੇ ਦੇ ਹੋਲਸੇਲ ਬਾਜ਼ਾਰ, ਹੋਲਸੇਲ ਦੁਕਾਨਾਂ ਤੁਹਾਨੂੰ ਦੱਸੀਆਂ ਜਾਵੇ। ਤਾਂ ਜੀ ਇਹ ਰੇਲਵੇ ਸਟੇਸ਼ਨ ਤੋਂ ਜਸਟ 5 ਮਿੰਟ ਦੀ ਦੂਰੀ 'ਤੇ ਇਹ ਵਾਲੇ ਬਾਜ਼ਾਰ ਹੈ ਜੀ। ਗੁਰਦੁਆਰਾ ਸ਼੍ਰੀ ਦੁੱਖ ਨਿਵਾਰਨ ਸਾਹਿਬ ਜੀ ਦੇ ਨਾਲ ਜਿੰਨੀਆਂ ਵੀ ਤੁਹਾਨੂੰ ਹੋਲਸੇਲ ਦੁਕਾਨਾਂ ਸਭ ਦਿਖਣਗੀਆਂ, ਸਾਰੀ ਦੀਆਂ ਸਾਰੀਆਂ ਹੋਲਸੇਲ ਹੋਣਗੀਆਂ। ਜਿਵੇਂ ਕਿ ਆਹ ਦੇਖੋ, ਆ ਪੂਰੇ ਇੱਥੇ ਸੂਟ ਕੇਸ ਅਟੈਚੀਆਂ ਦੇ ਹੈ, ਇਹ ਵੀ ਜੀ ਇੱਥੇ ਤੁਹਾਨੂੰ ਹੋਲਸੇਲ ਮਿਲਣਗੇ। ਸਾਰਾ ਮੀਨਸ ਜਿੰਨਾ ਵੀ ਸਮਾਨ ਮਨਿਆਰੀ ਦਾ ਹੈ, ਆਰਟੀਫਿਸ਼ਅਲ ਜਵੈਲਰੀ ਵਗੈਰਾ ਲੈਣੀ ਹੋਵੇ, ਆਪਣੇ ਸੈਨੀਟਰੀ ਪੈਡਸ ਲੈਣੇ ਹੋਵੇ, ਬੱਚਿਆਂ ਦੇ ਡਾਈਪਰ ਲੈਣੇ ਹੋਵੇ, ਜਾਂ ਫਿਰ ਤੁਸੀਂ ਰੈਡੀਮੇਡ ਕੱਪੜਾ, ਰੈਡੀਮੇਡ ਕੱਪੜੇ ਦੀ ਵੀ ਇੱਥੇ ਬਹੁਤ ਸਾਰੀ ਮਾਰਕੀਟਸ ਹੈ, ਬਹੁਤ ਸਾਰੀ shops ਹੈ। ਉਹ ਮੇਰੀ ਅਗਲੀ ਵੀਡੀਓ ਵਿੱਚ ਆਵੇਗਾ, ਵੀਡੀਓ ਦਾ ਪਲੀਜ਼ ਵੇਟ ਕਰਿਓ। ਤਾਂ ਅੱਜ ਦਾ ਮੋਟਿਵ ਸਾਡਾ ਸਿਰਫ ਤੁਹਾਨੂੰ ਲੁਧਿਆਣੇ ਦੇ ਹੋਲਸੇਲ ਬਾਜ਼ਾਰ ਹੀ ਦੱਸਣ ਦਾ ਹੋਵੇਗਾ। ਵੈਸੇ ਇਹ ਬਾਜ਼ਾਰ ਬਹੁਤ ਜ਼ਿਆਦਾ ਸਸਤੇ ਨੇ, ਕਿਉਂਕਿ ਇੱਥੇ ਬਹੁਤ ਦੂਰੋਂ ਦੂਰੋਂ ਦੁਕਾਨਦਾਰ ਆਪਣੀ ਦੁਕਾਨਾਂ ਵਾਸਤੇ ਸਮਾਨ ਲੈਣ ਆਉਂਦੇ ਨੇ ਤੇ ਫਿਰ ਜਿਨ੍ਹਾਂ ਨੇ ਕੋਈ ਨਵਾਂ ਬਿਜ਼ਨਸ ਸਟਾਰਟ ਕਰਨਾ ਜਾਂ ਫਿਰ ਇਕੱਠਾ ਥੋਕ ਦਾ ਸਮਾਨ ਚੱਕਣਾ, ਇਸ ਤਰ੍ਹਾਂ ਉਹ ਸਾਰਾ ਤੁਹਾਨੂੰ ਇੱਥੇ ਬਹੁਤ ਹੀ ਜ਼ਿਆਦਾ ਈਜ਼ੀਲੀ ਅਵੇਲੇਬਲ ਹੋ ਜਾਵੇਗਾ ਜੀ। ਜਿਵੇਂ ਦੇਖੋ ਇੱਥੇ, ਬਟ ਉਰੇ ਇੱਕ ਦਿੱਕਤ ਹੈ ਜੀ, ਇੱਥੇ ਤੁਹਾਡਾ ਫੋਰ ਵੀਲਰ ਨਹੀਂ ਆਵੇਗਾ, ਇੱਥੇ ਸਿਰਫ ਟੂ ਵੀਲਰ ਦੇ, ਕਿਉਂਕਿ ਬਾਜ਼ਾਰ ਜਿੰਨੇ ਵੀ ਹੈ ਨਾ, ਗਲੀਆਂ ਇਹ ਸਭ ਛੋਟੀਆਂ ਛੋਟੀਆਂ ਗਲੀਆਂ ਨੇ, ਇਸ ਕਰਕੇ ਕਾਫੀ ਦਿੱਕਤ ਹੋ ਜਾਂਦੀ। ਅਗਰ ਤੁਸੀਂ ਫੋਰ ਵੀਲਰ ਲਿਆਉਂਦੇ ਹੋ ਤਾਂ ਜੀ ਤੁਸੀਂ ਗੁਰਦੁਆਰਾ ਸ਼੍ਰੀ ਦੁੱਖ ਨਿਵਾਰਨ ਸਾਹਿਬ ਜੀ ਦੀ ਪਾਰਕਿੰਗ ਵਿੱਚ ਆਰਾਮ ਨਾਲ ਲਗਾ ਕੇ, ਨਾਲੇ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰਕੇ ਫਿਰ ਤੁਸੀਂ ਆਰਾਮ ਨਾਲ ਆਪਣਾ ਸਮਾਨ ਵਗੈਰਾ ਖਰੀਦ ਸਕਦੇ ਹੋ। ਅਗਰ ਕਿਸੇ ਨੂੰ, ਮੇਰੇ ਭੈਣ ਨੂੰ, ਮੇਰੇ ਭਰਾ ਨੂੰ, ਮਤਲਬ ਲੁਧਿਆਣੇ ਦੇ ਜਿਹੜੇ ਹੋਲਸੇਲ ਬਾਜ਼ਾਰ ਨੇ, ਜਿਨ੍ਹਾਂ ਨੇ ਇੱਥੋਂ ਸਮਾਨ ਲੈਣਾ, ਉਹ ਜੀ ਇਹਨਾਂ ਮਾਰਕੀਟ ਵਿੱਚੋਂ, ਇਹਨਾਂ ਦੁਕਾਨਾਂ ਵਿੱਚੋਂ ਬਹੁਤ ਈਜ਼ੀਲੀ ਸਮਾਨ ਲੈ ਸਕਦੇ। ਜਿਵੇਂ ਆਹ ਦੇਖੋ, ਇੱਥੇ ਡਾਈਪਰਾਂ ਦੇ, ਸੈਨੀਟਰੀ ਪੈਡਸ ਦੇ ਪੂਰੇ ਢੇਰਾਂ ਦੇ ਢੇਰ ਲੱਗੇ ਹੋਏ ਨੇ ਜੀ। ਇੱਥੇ ਬੱਚਿਆਂ ਦਾ ਡਾਈਪਰ ਸਿਰਫ 4 ਰੁਪਏ ਤੋਂ ਸਟਾਰਟ ਹੋ ਜਾਂਦਾ ਹੈ ਜੀ। ਹਾਂਜੀ, ਸਿਰਫ 4 ਰੁਪਏ ਤੋਂ ਇੱਥੇ ਬੱਚਿਆਂ ਦੇ ਡਾਈਪਰ ਸਟਾਰਟ ਹੋ ਜਾਂਦੇ। ਮਤਲਬ ਕਹਿਣ ਤੋਂ ਭਾਵ ਕਿ ਕਾਫੀ ਸਸਤੀ ਮਾਰਕੀਟ ਹੈ ਜੀ। ਤਾਂ ਦੇਖੋ ਜੀ, ਇੱਥੇ ਗਲੀਆਂ ਦੇਖੋ ਪਹਿਲਾਂ ਤੁਸੀਂ, ਇਸ ਤਰ੍ਹਾਂ ਲੱਗਦਾ ਜਿਵੇਂ ਚੰਡੀਗੜ੍ਹ ਦਾ 22 ਸੈਕਟਰ ਔਰ 19 ਸੈਕਟਰ ਹੋਵੇ, ਜਿਵੇਂ ਉੱਥੇ ਜੀ ਗਲੀਆਂ ਇੱਕ ਦੂਜੇ ਦੇ ਵਿੱਚ ਐਦਾਂ ਮਤਲਬ ਵਿੱਚੋਂ ਵਿੱਚ ਨਿਕਲਦੀਆਂ ਨੇ, ਐਦਾਂ ਹੀ ਇਹ ਸਾਰਾ ਜੀ ਲੁਧਿਆਣੇ ਦੇ ਜਿਹੜੇ ਹੋਲਸੇਲ ਬਾਜ਼ਾਰ ਨੇ। ਜਿਵੇਂ ਇਹ ਹੈ ਜੀ ਫੀਲਡਗੰਜ ਬਾਜ਼ਾਰ ਤੇ ਇੱਕ ਹੈ ਜੀ ਲੁਧਿਆਣੇ ਦਾ ਗੁੜ ਮੰਡੀ ਬਾਜ਼ਾਰ, ਉਹ ਵੀ ਤੁਹਾਨੂੰ ਇੱਦਾਂ ਦਾ ਹੀ ਮਿਲੇਗਾ। ਇੱਕ ਹੈ ਜੀ ਲੁਧਿਆਣੇ ਦੀ ਅਕਾਲ ਮਾਰਕੀਟ, ਇੱਕ ਹੈ ਜੀ ਲੁਧਿਆਣੇ ਦੀ ਗਾਂਧੀ ਮਾਰਕੀਟ, ਜਿਹੜੀ ਕਿ ਰੈਡੀਮੇਡ ਕੱਪੜਿਆਂ ਦੀ ਮਸ਼ਹੂਰ ਹੈ ਜੀ। ਤਾਂ ਇੱਥੇ ਦੇਖੋ, ਤੁਹਾਨੂੰ ਇੱਥੇ ਬੱਚਿਆਂ ਦੀਆਂ ਨਿੱਕਰਾਂ, ਬਨੈਨਾਂ, ਅੰਡਰਗਾਰਮੈਂਟਸ ਹੋਵੇ ਆ ਇੱਦਾਂ ਦਾ, ਮਤਲਬ ਥੋੜ੍ਹੀ ਬਹੁਤੀਆਂ ਦੁਕਾਨਾਂ ਮਸਾਲੇ ਮਸੂਲੇ ਦੀਆਂ ਵੀ ਇੱਥੇ ਤੁਹਾਨੂੰ ਕਰਿਆਨੇ ਦੀਆਂ ਦਿਖਣਗੀਆਂ। ਤਾਂ ਦੇਖੋ ਜੀ, ਕਾਫੀ ਮਤਲਬ ਸਸਤਾ ਸਮਾਨ ਹੁੰਦਾ ਹੈ ਜੀ ਇਹਨਾਂ ਕੋਲ। ਅਗਰ ਅਸੀਂ ਇੱਦਾਂ ਦੁਕਾਨ ਵਿੱਚ ਡਾਇਰੈਕਟ ਜਾ ਕੇ ਮੈਂ ਵੀਡੀਓ ਬਣਾਉਂਦੀ ਆ ਨਾ, ਤਾਂ ਦੁਕਾਨਦਾਰ ਨਹੀਂ ਬਣਾਉਂਦੇ, ਸ਼ਾਇਦ ਉਹਨਾਂ ਨੂੰ ਪਹਿਲਾਂ ਮਤਲਬ ਫੋਨ ਫੂਨ ਕਰਕੇ ਜਾਣਾ ਪੈਂਦਾ ਹੋਣਾ, ਮੈਨੂੰ ਉਹਦੇ ਬਾਰੇ ਪਤਾ ਨਹੀਂ ਹੈ ਜੀ। ਮੈਂ ਗਈ ਸੀਗੀ ਇੱਥੇ ਦੋ ਤਿੰਨ ਦੁਕਾਨਾਂ 'ਤੇ, ਕਹਿੰਦੇ ਜੀ, ਇੱਕ ਤਾਂ ਕਹਿੰਦੀ ਸੀਗੀ ਲੇਡੀ ਕਿ ਅਜੇ ਸਾਡੇ ਕੋਲ ਮਾਲ ਨਹੀਂ ਆਇਆ ਜੀ, ਤੁਸੀਂ ਅੱਜ ਨਾ ਆਓ। ਦੇਖੋ ਜੀ, ਮੇਰਾ ਵੀ ਇੰਨੀ ਦੂਰ ਗੇੜਾ ਵੱਜਦਾ ਹੈ, ਕਿਉਂਕਿ ਸਾਡੇ ਘਰ ਤੋਂ ਅੱਧੇ ਪੌਣੇ ਘੰਟੇ ਦਾ ਰਸਤਾ ਹੈ ਜੀ ਇਸ ਮਾਰਕੀਟ ਵਿੱਚ ਜਾਣਾ, ਔਰ ਇੱਥੇ ਐਕਟਿਵਾ ਚਲਾ ਕੇ ਇੰਨੀ ਦੂਰ ਜਾਣਾ ਤੁਹਾਡੇ ਵਾਸਤੇ ਇੰਨੀ ਮੁਸ਼ੱਕਤ ਦੇ ਬਾਵਜੂਦ ਇਹ ਵੀਡੀਓ ਕੈਪਚਰ ਸਾਰੀ ਕਰਕੇ ਆਉਣੀ, ਮਤਲਬ ਸਾਰੇ ਹੋਲਸੇਲ ਬਾਜ਼ਾਰ ਦੱਸਣੇ ਤਾਂ ਕਾਫੀ ਔਖਾ ਹੋ ਜਾਂਦਾ ਹੈ ਜੀ। ਇਸ ਕਰਕੇ ਪਲੀਜ਼ ਵੀਡੀਓ ਨੂੰ ਵੱਧ ਤੋਂ ਵੱਧ ਸਪੋਰਟ ਕਰਿਓ, ਸ਼ੇਅਰ ਕਰਿਓ ਤੇ ਅਗਰ ਕਿਸੇ ਮੇਰੀ ਭੈਣ ਭਾਈ ਦਾ ਕੋਈ ਵੀ ਸਵਾਲ ਹੈ, ਕੋਈ ਵੀ ਮਤਲਬ ਕੁਐਸਚਨ ਪੁੱਛਣਾ ਚਾਹੁੰਦੇ ਹੋ, ਤਾਂ ਤੁਸੀਂ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਪੁੱਛੋ। ਤੇ ਅਗਰ ਕਿਸੇ ਨੇ ਆਪਣੀ ਦੁਕਾਨ ਦੀ ਵੀਡੀਓ ਬਣਾਉਣੀ ਆ, ਉਹ ਵੀ ਸਾਨੂੰ ਮੇਲ ਕਰ ਸਕਦੇ ਨੇ। ਅਸੀਂ ਫ੍ਰੀ ਵਿੱਚ ਜਾ ਕੇ ਦੁਕਾਨ ਦੀ ਅਸੀਂ ਵੀਡੀਓ ਬਣਾਉਂਦੇ ਹਾਂ, ਕੋਈ ਅਸੀਂ ਸੌਰੀ ਦੋਸਤੋ, ਬਾਹਰ ਬਹੁਤ ਜ਼ਿਆਦਾ ਤੂਫਾਨ, ਹਨੇਰੀ, ਝੱਖੜ ਚੱਲ ਰਿਹਾ ਇਸ ਟਾਈਮ ਤੇ। ਕਾਫੀ ਧਮਾਕੇ ਦੀ ਆਵਾਜ਼ ਆਈ ਸੀਗੀ ਤੇ ਮੈਨੂੰ ਫਟਾਫਟ ਰਿਕਾਰਡਿੰਗ ਛੱਡ ਕੇ ਬਾਹਰ ਜਾਣਾ ਪਿਆ। ਤਾਂ ਪਲੀਜ਼ ਇਸ ਨੂੰ ਇਗਨੋਰ ਕਰਿਓ, ਕਿਉਂਕਿ ਸਾਡੇ ਉਰੇ ਲੁਧਿਆਣੇ ਵਿੱਚ ਅੱਜ ਹੈ ਜੀ ਦਿਨ ਮੰਗਲਵਾਰ, ਬੁੱਧਵਾਰ ਹੈ ਜੀ, ਸੌਰੀ, ਤੇ ਸ਼ਾਮ ਦੇ ਵੱਜ ਰਹੇ ਨੇ 8:15 ਤੇ ਇੱਥੇ ਮੌਸਮ ਬਹੁਤ ਜ਼ਿਆਦਾ ਖਰਾਬ ਹੋਇਆ ਵਾ, ਸਾਰੇ ਪਾਸੇ ਹੋਣਾ ਪੰਜਾਬ ਵਿੱਚ ਵੈਸੇ ਇਹ। ਤਾਂ ਜੀ ਚਲੋ ਜੀ, ਇਹ ਸੀਗੀ ਸਾਡੀ ਅੱਜ ਦੀ ਵੀਡੀਓ। ਵੀਡੀਓ ਪਸੰਦ ਆਉਂਦੀ, ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਇੱਕ ਕਮੈਂਟ ਕਰਕੇ ਜ਼ਰੂਰ ਜਾਇਓ ਔਰ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਤੁਸੀਂ ਸ਼ੇਅਰ ਵੀ ਕਰ ਸਕਦੇ ਹੋ। ਤੁਹਾਡਾ ਕੋਈ ਵੀ ਸਵਾਲ ਹੈ, ਜਿਵੇਂ ਕਿ ਮੈਂ ਤੁਹਾਨੂੰ ਦੱਸਿਆ, ਸਾਨੂੰ ਮੇਲ ਕਰੋ ਜਾਂ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਪੁੱਛੋ। ਤੇ ਅਗਰ ਕਿਸੇ ਨੇ, ਮੇਰੇ ਭੈਣ ਵੀਰ ਨੇ ਕੋਈ ਆਪਣੀ ਦੁਕਾਨ ਦੀ ਪ੍ਰਮੋਸ਼ਨ ਕਰਨੀ ਹੈ ਜਾਂ ਕਰਵਾਉਣੀ ਹੈ, ਤਾਂ ਪਲੀਜ਼ ਸਾਡੇ ਨਾਲ ਕੰਟੈਕਟ ਕਰੋ, ਅਸੀਂ ਤੁਹਾਨੂੰ ਫ੍ਰੀ 'ਚ ਪ੍ਰਮੋਸ਼ਨ ਕਰਕੇ ਦੇਵਾਂਗੇ ਜੀ। ਤਾਂ ਚਲੋ ਜੀ, ਹੁਣ ਅਸੀਂ ਤੁਹਾਨੂੰ ਅਗਲੀ ਵੀਡੀਓ ਵਿੱਚ ਮਿਲਦੇ ਹਾਂ ਲੁਧਿਆਣੇ ਦੇ ਕਿਸੇ ਹੋਰ ਵਧੀਆ ਜਿਹੇ ਬਾਜ਼ਾਰ ਵਿੱਚ। ਤਦ ਤੱਕ ਸਾਰੇ ਆਪਣਾ ਧਿਆਨ ਰੱਖੋ, ਹੱਸਦੇ ਰਹੋ, ਵਸਦੇ ਰਹੋ, ਦੇਖਦੇ ਰਹੋ ਜੀ ਚੈਨਲ Punjabi Vloggar Simar. ਤਾਂ ਦੇਖੋ ਜੀ, ਇਹ ਸਾਰੇ ਇੱਥੇ ਸਾਹਮਣੇ ਬਿਲਕੁਲ ਫੀਲਡਗੰਜ ਬਾਜ਼ਾਰ ਹੀ ਹੈ। ਮਿਲਦੇ ਹਾਂ ਨੈਕਸਟ ਵੀਡੀਓ ਵਿੱਚ, ਬਾਏ ਬਾਏ।